ਹਾਂ, ਬਿੱਟੂ ਬੈਠਾ ਹੋਇਆ।
ਲਓ ਜੀ ਰਸ। ਵਾਹਿਗੁਰੂ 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 ਵਾਹਿਗੁਰੂ। ਖਾ ਕੇ ਹੋਰ ਲਈ ਜਾਓ ਰਸ, ਚਾਹ ਪੀਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਵਾਹਿਗੁਰੂ। ਲਓ ਲਓ ਜੀ।
ਆਜੋ ਸੰਗਤੋ, ਆਜੋ, ਚਾਹ ਪੀ ਲਓ।
ਖਾ ਕੇ ਹੋਰ ਖਾਓ ਖਾਓ, ਲਓ।
ਆਜੋ ਸੰਗਤੋ, ਆਜੋ ਆਜੋ ਆਜੋ, ਗਲਾਸ ਲਓ, ਰਸ ਲਓ, ਬਿਸਕੁਟ ਲਓ, ਖਾਓ। ਆਜੋ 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 ਆਜੋ।
ਵਾਹਿਗੁਰੂ ਵਾਹਿਗੁਰੂ।
ਰੱਖ ਲਓ ਬੋਲ।
ਤੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸ ਅਸੀਂ ਪਹੁੰਚੇ ਹਾਂ ਸ਼ਹਿਰ ਬਟਾਲਾ ਵਿਖੇ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ। ਧੁੰਦ ਦਾ ਕਹਿਰ ਜਿਹੜਾ ਬਟਾਲਾ ਸ਼ਹਿਰ ਦੇ ਅੰਦਰ ਮਚ ਚੁੱਕਿਆ ਹੈ। ਇਕੱਤੀ ਦਸੰਬਰ ਨੂੰ ਲੈ ਕੇ ਲੋਕ ਆਪਣਾ ਪੰਜਾਬ ਬਟਾਲਾ ਸ਼ਹਿਰ ਛੱਡ ਕੇ ਬਾਹਰ ਜਾਂਦੇ ਨੇ ਮਨਾਉਣ ਵਾਸਤੇ, ਪਰ ਬਾਹਰ ਜਾਣ ਦੀ ਲੋੜ ਨਹੀਂ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ। ਮੇਨ ਗਾਂਧੀ ਚੌਂਕ ਵਿੱਚ ਖੜੇ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਵਿੱਚ ਦੇਖ ਲਓ ਕਿ ਇੰਨੀ ਕੀ ਧੁੰਦ ਦਾ ਕਹਿਰ ਮਚ ਚੁੱਕਿਆ ਕਿ ਇੱਕ ਬੰਦੇ ਨੂੰ ਬੰਦਾ ਨਜ਼ਰ ਨਹੀਂ ਆ ਰਿਹਾ। ਮੈਂ ਆਪਣੇ ਵੱਲੋਂ ਤੇ ਆਪਣੇ ਚੈਨਲ ਨੂੰ ਰਾਹੋਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਕਿ ਸਵੇਰੇ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਹਨ, ਸਭ ਤੋਂ ਪਹਿਲਾਂ ਤੇ ਆਪਣੀਆਂ ਗੱਡੀਆਂ ਦੇ ਉੱਤੇ ਪੀਲੀਆਂ ਲਾਈਟਾਂ ਤੇ ਇਫੈਕਟ ਜ਼ਰੂਰ ਲਗਾਓ ਕਿ ਜਿਹਦੇ ਨਾਲ ਧੁੰਦ ਦਾ, ਐਕਸੀਡੈਂਟ ਦਾ ਬਚਾਅ ਹੋ ਸਕੇ। ਤੇ ਪਬਲਿਕ ਨੂੰ ਸਾਡੀ ਮੀਡੀਆ ਰਾਹੀਂ ਆਪਾਂ ਫਿਰ ਇੱਕ ਵਾਰ ਸੁਨੇਹਾ ਦੇ ਦਿੰਦੇ ਹਾਂ ਕਿ ਬਟਾਲਾ ਸ਼ਹਿਰ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਲੋਕੀ ਆਪਣੇ ਕੰਮਾਂ ਕਾਰਾਂ ਦੇ ਉੱਤੇ ਨਿਕਲੇ ਹੋਏ ਨੇ। ਜਿਸ ਤਰ੍ਹਾਂ ਸਵੇਰੇ ਸਵੇਰੇ ਸਬਜ਼ੀ ਵਾਲੇ ਵਿਚਾਰੇ ਸਬਜ਼ੀ ਖਰੀਦਣ ਜਾਂਦੇ ਹਨ, ਉਹਨਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਆਪਣੀਆਂ ਗੱਡੀਆਂ ਦੇ ਅੱਗੇ ਇਫੈਕਟ ਜ਼ਰੂਰ ਲਗਾਓ, ਲਾਲ ਰੰਗ ਦੀਆਂ ਪੱਟੀਆਂ ਜ਼ਰੂਰ ਲਗਾਓ, ਪੀਲੇ ਰੰਗ ਦੀਆਂ ਲਾਈਟਾਂ ਜ਼ਰੂਰ ਲਗਾਓ ਕਿ ਜਿਸ ਦੇ ਵਿੱਚ ਧੁੰਦ ਦੇ ਕਹਿਰ ਤੋਂ ਬਚਿਆ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵਾਹਨ ਚੱਲ ਰਹੇ ਨੇ, ਪਰ ਧੁੰਦ ਦਾ ਕਹਿਰ ਤੁਹਾਨੂੰ ਦੇਖ ਸਕਦੇ ਹੋ ਕਿ ਦੂਰੋਂ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਰੋਡ ਦੀਆਂ ਦਿਖਾ ਰਹੇ ਹਾਂ, ਜੀਟੀ ਰੋਡ ਦੀਆਂ ਤਸਵੀਰਾਂ ਦੇਖ ਲਓ ਕਿ ਇੱਥੇ ਧੁੰਦ ਦੇ ਕਹਿਰ ਦੇ ਨਾਲ ਕੋਈ ਵੀ ਇੱਕ ਨਾ ਇੱਕ ਦੂਸਰਾ ਬੰਦੇ ਨੂੰ ਨਜ਼ਰ ਨਹੀਂ ਆ ਰਿਹਾ। ਬਟਾਲੇ ਸ਼ਹਿਰ ਦੀਆਂ ਤਸਵੀਰਾਂ ਨੇ, ਗਾਂਧੀ ਚੌਂਕ ਦੀਆਂ ਮੇਨ ਤਸਵੀਰਾਂ ਤੁਹਾਨੂੰ ਸਾਹਮਣੇ ਦਿਖਾ ਰਿਹਾ, ਜਿੱਥੇ ਧੁੰਦ ਦਾ ਕਹਿਰ ਮਚ ਚੁੱਕਿਆ ਹੈ। ਇੱਕ ਹੋਰ ਤੁਹਾਨੂੰ ਅੱਜ ਸੰਸਥਾ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੀ ਬਟਾਲਾ ਸ਼ਹਿਰ ਦੇ ਅੰਦਰ ਸੇਵਾ ਲਗਭਗ ਜਾਰੀ ਕਰਦੀ ਆ ਰਹੀ ਹੈ। ਉਸ ਸੇਵਾ ਦਾ ਨਾਂ ਦੱਸਣ ਦਾ ਸਾਨੂੰ ਲੋੜ ਨਹੀਂ, ਤੁਸੀਂ ਮੇਰੀ ਗੱਲ ਤੋਂ ਹੀ ਜਾਣ ਚੁੱਕੇ ਹੋ ਕਿ ਬਟਾਲਾ ਸ਼ਹਿਰ ਦੀ ਇੱਕ ਸਹਾਰਾ ਕਲੱਬ ਦੀ ਸੇਵਾ ਦੇ ਜਿਹੜੇ ਸੇਵਾਦਾਰ ਸਾਡੇ ਨਾਲ ਮੌਜੂਦ ਹਨ, ਜੋ ਰੋਜ਼ ਸਵੇਰੇ ਉੱਠ ਕੇ ਸਵੇਰੇ ਕੋਈ ਨਾ ਕੋਈ ਉਪਰਾਲਾ ਬਟਾਲਾ ਸ਼ਹਿਰ ਦੇ ਅੰਦਰ ਕਰਦੇ ਹਨ ਅਤੇ ਗਰੀਬਾਂ ਦੇ ਲਈ ਮਦਦ ਲਈ ਅੱਗੇ ਆਉਂਦੇ ਹਨ। ਉਹੀ ਉਪਰਾਲੇ ਦੀ ਟੀਮ ਦੇ ਕੋਲ ਅੱਜ ਬਟਾਲਾ ਸ਼ਹਿਰ ਦੇ ਕੋਲ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਸਵੇਰੇ ਸਵੇਰੇ ਚਾਹ ਦਾ ਪ੍ਰੋਗਰਾਮ ਜਿਹੜਾ ਇੱਥੇ ਕੀਤਾ ਜਾਂਦਾ ਹੈ। ਲੋਕਾਂ ਨੂੰ ਭਰੀ ਠੰਡ ਦੇ ਵਿੱਚ ਵੀ ਚਾਹ ਦਾ ਉਪਰਾਲਾ ਇੱਥੇ ਸਵੇਰੇ ਕੀਤਾ ਜਾਂਦਾ ਹੈ। ਹੁਣੇ ਅਸੀਂ ਪਹੁੰਚੇ ਹਾਂ ਇਹਨਾਂ ਦੇ ਕੋਲ ਤੇ ਬਟਾਲਾ ਦੇ ਸਿਵਲ ਹਸਪੀਟਲ ਵੀ ਵਿਖੇ ਵੀ, ਜਿੱਥੇ ਵੀ ਇਹਨਾਂ ਨੂੰ ਲੱਗਦਾ ਹੈ ਕਿ ਚਾਹ ਦੀ ਲੋੜ ਹੈ ਸਵੇਰੇ ਸਵੇਰੇ, ਕਿ ਫੁਹਾਰਾ ਚੌਂਕ ਦੇ ਵਿੱਚ ਸਾਡੇ ਬਟਾਲਾ ਸ਼ਹਿਰ ਦੇ ਵਿੱਚ ਇੱਥੇ ਮਜ਼ਦੂਰ ਵੀ ਇੱਥੇ ਆਉਂਦੇ ਹਨ, ਮਜ਼ਦੂਰਾਂ ਨੂੰ ਵੀ ਚਾਹ ਪਿਲਾਈ ਜਾਂਦੀ ਹੈ, ਹਰ ਰਾਹਗੀਰਾਂ ਨੂੰ ਚਾਹ ਪੁੱਛੀ ਜਾਂਦੀ। ਗੱਲਬਾਤ ਕਰ ਰਹੇ ਨੇ। ਸਾਡੇ ਨਾਲ ਸਹਾਰਾ ਕਲੱਬ ਦੇ ਮੌਜੂਦ ਮੈਂਬਰ ਮੌਜੂਦ ਹਨ, ਜਿਨ੍ਹਾਂ ਨਾਲ ਅੱਜ ਗੱਲ ਕਰਨ ਦਾ ਮੌਕਾ ਮਿਲਿਆ। ਸਵੇਰੇ ਸਵੇਰੇ ਗੱਲਬਾਤ ਜ਼ਰੂਰ ਕਰਦੇ ਹਾਂ। ਸਰ, ਕੀ ਨਾਮ ਜੀ ਆਪਣਾ ਜੀ?
ਨਮਸਕਾਰ ਜੀ, ਮੈਂ ਅਸ਼ੋਕ ਲੂਨਾ ਸਹਾਰਾ ਕਲੱਬ ਤੋਂ।
ਅਸ਼ੋਕ ਲੂਨਾ ਜੀ, ਭਾਰੀ ਧੁੰਦ ਪੈ ਚੁੱਕੀ ਹੈ, ਕਾਫੀ ਕਹਿਰ ਮਚ ਚੁੱਕਿਆ ਬਟਾਲਾ ਸ਼ਹਿਰ ਦੇ ਅੰਦਰ, ਪਰ ਤੁਹਾਡੇ ਸੇਵਾ ਦਾ ਮੱਗ ਉਹੀ ਹੈ, ਸਹਾਰਾ ਕਲੱਬ ਵਾਕਈ ਨਹੀਂ ਸੇਵਾ ਕਰਦੀ ਹੈ ਜੀ?
ਸਾਡਾ ਸਹਾਰਾ ਕਲੱਬ ਦੇ ਸਾਡੇ ਪ੍ਰਧਾਨ ਜਤਿੰਦਰ ਕੱਦ ਜੀ, ਸਾਡੇ ਚੇਅਰਮੈਨ ਆਪਣੇ ਰਜੀਵ ਖੁੱਲਰ ਜੀ, ਇਹਨਾਂ ਦੀ ਰਹਿਨਮਾਈ ਹੇਠ ਜਦ ਦੀ ਸਰਦੀ ਸ਼ੁਰੂ ਹੋਈ ਹੈ ਤਦ ਦੀ ਇੱਥੇ ਚਾਹ ਦਾ ਲੰਗਰ ਲਗਾਉਣਾ ਸ਼ੁਰੂ ਕੀਤਾ ਹੈ। ਔਰ ਅੱਜ ਵੀ ਸਾਡੇ ਨਾਲ ਸਦੇਵ ਜੀ ਸਿਵਲ ਹਸਪੀਟਲ ਰੋਜ਼ ਚਾਹ ਪਿਲਾ ਕੇ ਆਉਂਦੇ ਨੇ, ਸੋਨੂ ਸਿੰਘ ਜੀ, ਸ਼ਿਵ ਲਾਲ ਜੀ ਤੇ ਬਾਕੀ ਸਾਰੇ ਅਸੀਂ ਮੈਂਬਰ ਇੱਥੇ ਹੁੰਦੇ ਹਾਂ। ਸਟੇਸ਼ਨ 'ਤੇ ਵੀ ਚਾਹ ਲੈ ਕੇ ਜਾਈਦੀ ਹੈ ਔਰ ਬਾਬਾ ਲਾਲ ਜੀ ਹੋਸਪਿਟਲ ਉੱਥੇ ਵੀ ਚਾਹ ਲੈ ਕੇ ਜਾਈਦੀ ਹੈ ਔਰ ਇੱਧਰਲੇ ਪਾਸੇ ਜਲੰਧਰ ਰੋਡ 'ਤੇ ਜਿੱਥੇ ਲੇਬਰ ਹੁੰਦੀ ਹੈ ਉੱਥੇ ਵੀ ਚਾਹ ਲੈ ਕੇ, ਸਟੇਸ਼ਨ 'ਤੇ ਵੀ ਚਾਹ ਲੈ ਕੇ ਜਾਈਦੀ ਹੈ।
ਧੁੰਦ ਦਾ ਕਹਿਰ ਮਚ ਚੁੱਕਿਆ ਬਟਾਲਾ ਸ਼ਹਿਰ ਦੇ ਅੰਦਰ, ਲੋਕਾਂ ਦੇ ਵਿੱਚ ਆਵਾਜਾਈ ਉਸ ਤਰ੍ਹਾਂ ਹੀ ਮੌਜੂਦ ਹੈ। ਸਾਡੇ ਜਿਹੜੇ ਲੋਕ ਸਵੇਰੇ ਸਵੇਰੇ ਕੰਮ ਕਰਦੇ ਨੇ ਵਿਚਾਰੇ, ਕੰਮ ਵਾਲੇ ਘਰੋਂ ਨਿਕਲਣਾ ਪੈਂਦਾ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਆਪਣੀ ਗੱਡੀਆਂ ਵਾਹਨਾਂ ਲੈ ਕੇ ਨਿਕਲਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇੱਕ ਤਾਂ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਅੱਜ ਧੁੰਦ ਇੰਨੀ ਕੱਲ੍ਹ ਦੀ ਸ਼ੁਰੂ ਹੋਈ ਹੈ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਅਗਰ ਕਿਸੇ ਨੂੰ ਬਹੁਤ ਕੋਈ ਜ਼ਰੂਰੀ ਕੰਮ ਹੈ ਉਹ ਘਰ ਤੋਂ ਬਾਹਰ ਨਿਕਲੇ, ਅਗਰ ਕਿਸੇ ਨੂੰ ਕੋਈ ਜ਼ਿਆਦਾ ਕੰਮ ਘਰ ਬੈਠ ਕੇ ਸਰ ਸਕਦਾ ਉਹ ਬਾਹਰ ਨਾ ਨਿਕਲੇ। ਔਰ ਹੋ ਸਕਦਾ ਕਿ ਅਗਰ ਗੱਡੀ ਆਪਣੀ ਲੈ ਕੇ ਆਉਂਦਾ, ਗੱਡੀ ਬਿਲਕੁਲ ਹੌਲੀ ਚਲਾਵੇ ਔਰ ਲਾਈਟਾਂ ਉਹਦੀਆਂ ਬਿਲਕੁਲ ਠੀਕ ਹੋਣੀ ਚਾਹੀਦੀਆਂ, ਬ੍ਰੇਕਾਂ ਠੀਕ ਹੋਣੀ ਚਾਹੀਦੀਆਂ, ਮਤਲਬ ਗੱਡੀ ਵਿੱਚ ਕਿਸੇ ਚੀਜ਼ ਦੀ ਕਮੀ ਨਾ ਹੋਵੇ, ਭਾਵੇਂ ਸਕੂਟਰ ਹੈ, ਭਾਵੇਂ ਮੋਟਰਸਾਈਕਲ ਹੈ, ਭਾਵੇਂ ਕਾਰ ਹੈ, ਜੋ ਮਰਜ਼ੀ ਹੈਗਾ। ਮਤਲਬ ਕਿ ਇਸ ਚੀਜ਼ ਦਾ ਬਿਲਕੁਲ ਖਿਆਲ ਰੱਖਿਆ ਜਾਏ ਕਿ ਜ਼ਿੰਦਗੀ ਬੜੀ ਅਨਮੋਲ ਜ਼ਿੰਦਗੀ ਹੈ। ਬੱਚੇ ਨੂੰ ਬੱਚੇ ਘਰ ਉਡੀਕਦੇ ਹੁੰਦੇ ਨੇ ਮਾਂ ਬਾਪ ਨੂੰ, ਅਸੀਂ ਬਾਹਰ ਅਣਗਹਿਲੀ ਕਰੀਏ, ਗਲਤ ਕ- ਤਰੀਕੇ ਨਾਲ ਚਲਾਈ ਡਰਾਈਵਿੰਗ ਕਰੀਏ, ਉਹ ਨੁਕਸਾਨ ਹੋ ਸਕਦਾ। ਆਪਾਂ ਇਸ ਤਰ੍ਹਾਂ ਦੀ ਕੋਸ਼ਿਸ਼ ਕਰੀਏ ਕਿ ਸੋਹਣੇ ਤਰੀਕੇ ਨਾਲ ਆਪਾਂ ਆਰਾਮ ਨਾਲ ਗੱਡੀਆਂ ਚਲਾਈਏ ਔਰ ਕੋਸ਼ਿਸ਼ ਕਰੀਏ ਅਗਰ ਸਾਨੂੰ ਜ਼ਿਆਦਾ ਕੰਮ ਨਹੀਂ ਕੋਈ ਜ਼ਰੂਰੀ ਹੈ ਕਿ ਆਪਾਂ ਘਰ ਤੋਂ ਬਾਹਰ ਨਾ ਨਿਕਲੀਏ, ਆਪਾਂ ਘਰ ਹੀ ਰਹੀਏ। ਅੱਜ ਅਸੀਂ ਸਵੇਰੇ ਚਾਹ ਦਾ ਇੱਥੇ ਲੰਗਰ ਲਗਾਇਆ ਸੀਗਾ ਔਰ ਇੰਨੀ ਧੁੰਦ, ਇੰਨੀ ਠੰਡ ਹੋਣ ਕਰਕੇ ਸਾਡਾ ਜਿਹੜਾ ਚਾਹ ਦਾ ਲੰਗਰ ਹੈ ਸੱਤ ਵਜੇ ਸਮਾਪਤ ਹੋ ਗਿਆ।
ਇੰਨੇ ਲੋਕ ਆ ਜਾਂਦੇ ਨੇ ਸਵੇਰੇ ਚਾਹ ਪੀਣ ਵਾਸਤੇ ਇੱਥੇ?
ਤੁਸੀਂ ਦੇਖੋ ਕਿਸ ਤਰ੍ਹਾਂ ਆ ਕੇ ਸਵੇਰੇ ਬਹੁਤ ਸਾਰੇ ਲੋਕੀ ਆਏ ਹੁੰਦੇ ਨੇ, ਜੋ ਲੇਬਰ ਲੋਕੀ ਕੰਮ ਤੇ ਜਾਂਦੇ ਨੇ, ਜੋ ਲੋਕੀ ਬਾਹਰ ਅੰਦਰ ਕਿਤੇ ਜਾਂਦੇ ਨੇ, ਅੰਮ੍ਰਿਤਸਰ ਸਟੇਸ਼ਨ ਤੇ, ਬਟਾਲੇ ਸਟੇਸ਼ਨ ਤੇ ਜਾਂਦੇ ਨੇ ਜਾਂ ਬਾਈ ਬੱਸ ਜਾਂਦੇ ਨੇ, ਸਭ ਲੋਕੀ ਆਉਂਦੇ ਨੇ। ਔਰ ਸਾਡੇ ਮੈਂਬਰ ਵੀ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਸਿਵਲ ਹਸਪੀਟਲ ਵੀ ਜਾਂਦੇ ਨੇ, ਸਟੇਸ਼ਨ ਤੇ ਜਾਂਦੇ ਨੇ, ਬਾਬਾ ਲਾਲ ਜੀ ਹਸਪੀਟਲ ਜਾਂਦੇ ਨੇ, ਔਰ ਇੱਧਰ ਲੇਬਰ ਚੌਂਕ ਹੈ ਉੱਥੇ ਜਾਂਦੇ ਨੇ, ਔਰ ਇੱਥੇ ਸਾਡੇ ਕੋਲ ਵੀ ਕਾਫੀ ਲੋਕੀ ਚਾਹ ਪੀ ਕੇ ਜਾਂਦੇ ਨੇ।
ਹੋਰ ਵੀ ਸਹਿਯੋਗੀ ਮੈਂਬਰ ਅਨਿਲ ਸਚਦੇਵ ਜੀ ਇਹਨਾਂ ਦੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ। ਹੁਣ ਇਹ ਸੇਵਾ ਕਰਕੇ ਪਹੁੰਚੇ ਹਨ ਬਟਾਲਾ ਦੇ ਸਿਵਲ ਹਸਪਤਾਲ ਦੇ ਅੰਦਰ ਵੀ। ਜਿਹੜੇ ਮਰੀਜ਼ ਨੇ, ਕੋਈ ਵੀ ਦੁਖਿਆਰਾ ਉੱਥੇ ਬੈਠ ਕੇ ਇਲਾਜ ਕਰਾਉਂਦਾ, ਉਹਨਾਂ ਨੂੰ ਸਵੇਰੇ ਚਾਹ ਦਾ ਸੇਵਨ ਕਰਾਇਆ ਜਾਂਦਾ। ਗੱਲਬਾਤ ਕਰਦੇ ਹਾਂ। ਅਨਿਲ ਸਚਦੇਵ ਜੀ, ਇਹ ਉਪਰਾਲਾ ਕਰਨ ਦਾ ਕਿਸ ਤਰ੍ਹਾਂ ਮਨ 'ਚ ਖਿਆਲ ਆ ਗਿਆ ਆਪਣੇ ਕਿ ਇਹ ਉਪਰਾਲਾ ਕੀਤਾ ਜਾਵੇ?
ਇਹ ਸਾਡੇ ਸਹਾਰਾ ਕਲੱਬ ਦੇ ਪ੍ਰਧਾਨ ਜਤਿੰਦਰ ਕਾਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੋਗਿੰਦਰ ਸਿੰਘ ਜੀ ਅਸਲੀ ਗੇਟ ਵਾਲੇ, ਸ਼ਿਵ ਲਾਲ ਜੀ ਸ਼ਰਮਾ, ਜਿਹੜੇ ਕਿ ਉਮਰ ਦਰਾਜ ਹੋਣ ਦੇ ਬਾਵਜੂਦ ਵੀ ਸਵੇਰੇ ਸਾਢੇ ਚਾਰ ਵਜੇ ਦੇ ਨਾਲ ਉੱਠ ਕੇ ਇਹਨਾਂ ਨੂੰ ਇੱਕ ਮਨ ਦੇ ਵਿੱਚ ਹੁੰਦੀ ਹੈ ਕਿ ਮੈਂ ਸਵੇਰੇ ਤੋਂ ਜਲਦੀ ਤੋਂ ਜਲਦੀ ਜਾ ਕੇ ਉੱਥੇ ਜਾ ਕੇ ਜਿਹੜੀ ਚਾਹ ਦਾ ਉਹਦਾ ਇੰਤਜ਼ਾਮ ਸਾਰਾ ਕਰਾਂ। ਇਹ ਜਿਹੜੇ ਹੈਗੇ ਨੇ ਸਾਡੇ ਵਰਮਾ ਚੌਹਾਨ ਜੀ, ਸੁਭਾਸ਼ ਚੌਹਾਨ ਜੀ, ਇਹਨਾਂ ਵੱਲੋਂ ਵੀ ਹਰ ਰੋਜ਼ ਸਵੇਰੇ ਤੜਕੇ ਹੀ ਇੱਥੇ ਆ ਜਾਂਦੇ ਨੇ। ਇਹਨਾਂ ਵੱਲੋਂ ਵੇਖ ਕੇ ਸਾਨੂੰ ਵੀ ਜਾਗ੍ਰਿਤੀ ਆਉਂਦੀ ਹੈ। ਕਈ ਵਾਰੀ ਦਿਲ ਕਰਦਾ ਧੁੰਦ ਬੜੀ ਹੈ, ਠੰਡ ਬੜੀ ਹੈ, ਰਹਿਣ ਦੇਣਾ, ਕੀ ਕਰਨ ਜਾਣਾ। ਪਰ ਜਦੋਂ
ਲੋਕੀ ਦੇ ਘਰਾਂ ਨੂੰ ਕੰਮਾਂ ਤੋਂ ਨਹੀਂ ਨਿਕਲਦੇ, ਜਿਨ੍ਹਾਂ ਨੂੰ ਪੈਸਾ ਮਿਲਦਾ ਤੁਸੀਂ ਫ੍ਰੀ ਸੇਵਾ ਕਰਨ ਤੁਰ ਪੈਂਦੇ ਹੋ। ਆਪਣੀ ਉਮਰਾਂ ਦਾ ਵੇਖੋ ਤੁਸੀਂ, ਤੇ ਅੱਗੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਆਪਣੀਆਂ ਉਮਰਾਂ ਵੇਖ ਕੇ ਕਿ ਨੌਜਵਾਨਾਂ ਨੂੰ ਸੁਨੇਹਾ ਦੇ ਦਿਓ ਕਿ ਕਿੱਦਾਂ ਦੇ ਕੰਮ ਅੱਗੋਂ ਕਰਨੇ ਚਾਹੀਦੇ ਨੇ ਉਹਨੂੰ।
ਨੌਜਵਾਨਾਂ ਨੂੰ ਤਾਂ ਇਹੋ ਹੀ ਹੈਗਾ ਵੀ ਜਿਹੜਾ ਨਸ਼ਿਆਂ ਦੇ ਵਿੱਚ ਜਿਹੜੇ ਪਏ ਨੇ, ਲੜਾਈ ਝਗੜੇ ਦੇ ਵਿੱਚ ਲੋਕੀ ਪਏ ਦੇ ਨੇ, ਉਹਨਾਂ ਨੂੰ ਕੋਈ ਸਮਾਜ ਦੇ ਚੰਗੇ ਕੰਮ ਕਰਨੇ ਚਾਹੀਦੇ ਨੇ। ਹੁਣ ਦੋ ਦਿਨਾਂ ਤੋਂ ਇੱਕ ਨਵਾਂ ਸਰਕਾਰ ਵੱਲੋਂ ਜਿਹੜੇ ਕਿ ਨਸ਼ਾ ਕਰਦੇ ਪਏ ਨੇ ਲੋਕ, ਉਹਨਾਂ ਨੂੰ ਸੁਧਾਰਨ ਵਾਸਤੇ ਸਿਵਲ ਹਸਪਤਾਲ ਦੇ ਵਿੱਚ ਪੰਦਰਾਂ ਮਰੀਜ਼ ਦਾਖਲ ਨੇ। ਕਲੱਬ ਨੂੰ ਉਹ ਜ਼ਿੰਮੇਵਾਰੀ ਲਾ ਲਗਾ ਦਿੱਤੀ ਗਈ, ਸ਼ਾਮ ਦਾ ਖਾਣਾ, ਰਾਤ ਦਾ ਖਾਣਾ ਉੱਥੇ ਅਸੀਂ ਹਰ ਰੋਜ਼ ਉੱਥੇ ਛੇ ਵਜੇ ਦੇ ਨਾਲ ਖਾਣਾ ਤਿਆਰ ਕਰਵਾ ਕੇ ਸਿਵਲ ਹਸਪਤਾਲ ਦੇ ਵਿੱਚ ਖਾਣਾ ਲੈ ਕੇ ਜਾਈਦਾ ਉਹਨਾਂ ਵਾਸਤੇ।
ਇਹ ਸਹਾਰਾ ਕਲੱਬ ਵੱਲੋਂ ਪ੍ਰੋਵਾਈਡ ਕਰਾਇਆ ਜਾਂਦਾ ਉੱਥੇ ਖਾਣਾ?
ਇਹ ਸਹਾਰਾ ਕਲੱਬ ਵੱਲੋਂ ਸਹਾਰਾ ਕਲੱਬ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਹੈ। ਇਹ ਜਿਹੜੀ ਚਾਹ ਹੈ ਜਾਂ ਕੋਈ ਵੀ ਸਹਾਰਾ ਕਲੱਬ ਦਾ ਹੁੰਦਾ ਮੈਂਬਰ ਤੇ ਜੋ ਕਰਦੇ ਨੇ, ਇਹ ਸਾਰਾ ਕੁਝ ਲੋਕਾਂ ਦੇ ਸਹਿਯੋਗ ਦੇ ਨਾਲ, ਲੋਕ ਆਪ ਹੀ ਆਪਣਾ ਨਾਮ ਦੱਸੇ ਬਿਨਾਂ ਹੀ ਇੱਥੇ ਆਪ ਚੀਜ਼ਾਂ ਦੇ ਜਾਂਦੇ ਨੇ ਕਿ ਆਹ ਸਾਡੀ ਚੀਜ਼ ਤੁਸੀਂ ਦੇ ਦਿਓ। ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਹੋਇਆ, ਗੁਪਤ ਦਾਨ ਦਿੱਤਾ ਹੀ ਜਾਂਦਾ।
ਗੁਪਤ ਦਾਨ ਦਿੱਤਾ ਜਾਂਦਾ ਜੀ ਇਹਦਾ ਮਤਲਬ। ਤੋ ਇਹ ਸੀ ਅਨਿਲ ਸਚਦੇਵ ਜੀ। ਇੱਕ ਹੋਰ ਤੁਹਾਨੂੰ ਉਪਰਾਲਾ ਦੇ ਨਾਲ ਗੱਲਬਾਤ ਜ਼ਰੂਰ ਕਰ ਲੈਣੇ, ਨਾਲ ਦਿਖਾ ਦਿੰਦੇ ਆ ਕਿ ਇੱਕ ਗੱਲਬਾਤ ਕੀਤੀ ਗਈ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਆਪਣੀ ਨਾ ਉਮਰ ਦੱਸ ਦਿਓ ਇੱਕ ਵਾਰੀ ਮੈਨੂੰ।
ਮੇਰੀ ਉਮਰ ਸੱਤਰ ਸਾਲ ਜੀ।
ਸੁਣ ਸਕਦੇ ਹੋ, ਸੱਤਰ ਸਾਲ ਦੀ ਉਮਰ ਦੇ ਵਿੱਚ ਇੰਨਾ ਉਮੰਗ, ਇੰਨੀ ਸੇਵਾ ਕਰਨੀ, ਤੇ ਤੁਹਾਡੇ ਸਾਹਮਣੇ ਆ ਘੋਰ ਇੱਕ ਧੁੰਦ ਪੈ ਚੁੱਕੀ ਹੈ, ਠਾਰ ਚੱਲ ਰਹੀ ਹੈ। ਤੁਸੀਂ ਉਮਰ ਦੇਖ ਲਓ ਸੱਤਰ ਸਾਲ ਦੀ, ਸੱਤਰ ਸਾਲ ਦੇ ਵਿੱਚ ਵੀ ਇੰਨਾ ਉਮੰਗ ਆ, ਇਹਨਾਂ ਦੇ ਵਿੱਚ ਇੰਨੀ ਤੇਜ਼ੀ ਹੈ ਕਿ ਆਪਾਂ ਜਾ ਕੇ ਲੋਕਾਂ ਦੀ ਸੇਵਾ ਕਰੀਏ। ਫਿਰ ਸੇਵਾ ਵਿੱਚ ਕੋਈ ਬੱਚਾ ਆ ਜਾਵੇ, ਕੋਈ ਸਿਆਣਾ ਆ ਜਾਵੇ, ਸਿਆਣੇ ਹੀ ਸੇਵਾ ਕਰ ਰਹੇ ਨੇ। ਗੱਲਬਾਤ ਜ਼ਰੂਰ, ਇਹ ਸੇਵਾ ਕਰਨ ਦਾ ਮੌਕਾ ਰੱਬ ਵੱਲੋਂ ਮਿਲਿਆ ਕਿ ਆਪਣੇ ਦਿਲ ਦੇ ਅੰਦਰ ਆਵਾਜ਼ ਆਈ ਕਿ ਮੈਂ ਸੇਵਾ ਕਰਨੀ ਹੈ?
ਨਹੀਂ, ਇਹ ਪਰਮਾਤਮਾ ਵੱਲੋਂ ਬਖਸ਼ਿਸ਼ ਹੋਈ ਹੈ।
ਜੀ।
ਅ, ਪਰਮਾਤਮਾ ਦੀ ਬਖਸ਼ਿਸ਼ ਤੋਂ ਬਗੈਰ ਅਸੀਂ ਸੇਵਾ ਨਹੀਂ ਕਰ ਸਕਦੇ।
ਮਾਲਕ ਕਿਰਪਾ ਕਰੇ, ਤੰਦਰੁਸਤੀ ਬਖਸ਼ੇ, ਫਿਰ ਹੀ ਅਸੀਂ ਸੇਵਾ ਕਰ ਸਕਦੇ ਹਾਂ।
ਅੱਜ ਕੱਲ੍ਹ ਦੇ ਨੌਜਵਾਨ ਤੇ ਬਾਰਾਂ ਵਜੇ ਤੋਂ ਪਹਿਲਾਂ ਕੰਬਲ ਨਹੀਂ ਛੱਡਦੇ, ਤੁਸੀਂ ਸਵੇਰੇ ਪੰਜ ਵਜੇ ਉੱਠ ਕੇ ਸੜਕਾਂ ਤੇ ਆ ਜਾਂਦੇ ਹੋ।
ਇਹ ਸਭ ਮਾਲਕ ਦੀ ਕਿਰਪਾ ਹੈ, ਉਹ ਆਪੇ ਸਾਨੂੰ ਜਗਾ ਦਿੰਦਾ ਹੈ ਤੇ ਅਸੀਂ ਤੁਰ ਆਉਂਦੇ ਹਾਂ।
ਤੇ ਬੜਾ ਵਧੀਆ ਉਪਰਾਲਾ ਤੁਹਾਡਾ ਸਹਾਰਾ ਕਲੱਬ ਵੱਲੋਂ ਕੀਤਾ ਜਾਂਦਾ ਹੈ, ਤੇ ਕਿਸ ਤਰ੍ਹਾਂ ਦਾ ਲੱਗਦਾ ਆਪਣੇ ਜਿਹੜੇ ਤੁਹਾਡੇ ਪ੍ਰਧਾਨ ਜੀ ਨੇ, ਉਹਨਾਂ ਦਾ ਉਪਰਾਲਾ ਕਾਫੀ ਕਿੰਨੇ ਟਾਈਮ ਤੋਂ ਸ਼ੁਰੂ ਕੀਤਾ ਗਿਆ ਹੈ ਬਟਾਲਾ ਦੇ ਵਿੱਚ?
ਇਹ ਦਸ ਗਿਆਰਾਂ ਸਾਲ ਤੋਂ ਅਸੀਂ ਇਹ, ਅ, ਜਿਹੜਾ ਇਹ ਪੋਹ ਤੇ ਮਾਘ ਦਾ ਦੋ ਮਹੀਨੇ ਜਿਹੜਾ ਹੈ ਅਸੀਂ ਚਾਹ ਦਾ ਲੰਗਰ ਜਿਹੜਾ ਹੈ ਚਲਾਉਂਦੇ ਹਾਂ। ਸਾਡੇ ਪ੍ਰਧਾਨ ਜੀ ਜਤਿੰਦਰ ਕੱਦ, ਉਹਨਾਂ ਦੀ ਸੋਚ ਹੀ ਇਸ ਤਰ੍ਹਾਂ ਦੀ ਹੈ ਕਿ ਉਹ ਹਮੇਸ਼ਾ ਇਹੋ ਹੀ ਸੋਚਦੇ ਰਹਿੰਦੇ ਨੇ ਕਿ ਆਪਾਂ ਲੋਕਾਂ ਨੂੰ ਅ, ਸੁਵਿਧਾ ਜਿਹੜੀ ਕਿਸ ਤਰ੍ਹਾਂ ਦੇ ਸਕਦੇ ਹਾਂ। ਹੁਣ ਇਹ ਦੋ ਮਹੀਨੇ ਜਿਹੜੇ ਧੁੰਦ ਦੇ ਜਾਂ ਠੰਡ ਦੇ ਨੇ, ਇਹ ਇਸ ਤਰ੍ਹਾਂ ਹੀ ਅਸੀਂ ਸਵੇਰੇ ਸਾਢੇ ਚਾਰ ਪੌਣੇ ਪੰਜ ਇੱਥੇ ਚੌਂਕ 'ਚ ਆ ਜਾਂਦੇ ਹਾਂ ਤੇ ਚਾਹ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ।
ਅਗਰ ਕਿਸੇ ਨੇ ਸੇਵਾ ਦੇਣੀ ਹੋਵੇ, ਦਾਨੀ ਨੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਗੁਪਤ ਸੇਵਾ ਦੇਣੀ ਹੋਵੇ ਤੇ ਕਿਹਦੇ ਨਾਲ ਸੰਪਰਕ ਕਰਦੇ? ਕੋਈ ਨੰਬਰ, ਮੋਬਾਈਲ ਨੰਬਰ ਜ਼ਰੂਰ ਦੇ ਦਿਓ ਆਪਣੇ ਇੱਕ ਵਾਰ।
ਅਠਾਨਵੇਂ ਇੱਕ ਸੌ ਇਕਵੰਜਾ ਅੱਠ ਪੰਤਾਲੀ ਪੰਤਾਲੀ, ਇਹ ਸਾਡੇ ਇਹ ਸਾਡੇ ਪ੍ਰਧਾਨ ਜੀ ਦਾ ਨੰਬਰ ਹੈ, ਅਠਾਨਵੇਂ ਇੱਕ ਸੌ ਇਕਵੰਜਾ ਅੱਠ ਪੰਤਾਲੀ ਪੰਤਾਲੀ।
ਇੱਕ ਵਾਰ ਫੇਰ ਇੱਕ ਵਾਰੀ ਫੇਰ ਬੋਲ ਦਿਓ ਨੰਬਰ।
ਇਸ ਨੰਬਰ 'ਤੇ ਸੇਵਾ ਜਿਹੜੀ ਭੇਜ ਸਕਦੇ ਨੇ।
ਇਹ ਸੀ ਜੀ ਤੁਹਾਡੇ ਨਾਲ ਸਹਾਰਾ ਕਲੱਬ ਦੇ ਮੈਂਬਰ, ਤੁਸੀਂ ਗੱਲਬਾਤ ਕੀਤੀ ਹੈ। ਇੱਕ ਵਾਰੀ ਫਿਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦਾ ਬਟਾਲਾ ਸ਼ਹਿਰ ਦੀਆਂ। ਤੁਸੀਂ ਕਹਿਰ ਗਾਂਧੀ ਚੌਂਕ ਦਾ ਦੇਖ ਰਹੇ ਹੋ, ਕਿਸ ਤਰ੍ਹਾਂ ਧੁੰਦ ਦਾ ਕਹਿਰ ਜਿਹੜਾ ਮੱਚ ਚੁੱਕਿਆ ਹੈ ਬਟਾਲਾ ਸ਼ਹਿਰ ਦੇ ਅੰਦਰ। ਮੈਂ ਫਿਰ ਆਪਣੇ ਚੈਨਲ ਦੇ ਮਾਧਿਅਮ ਨਾਲ ਆਪ ਨੂੰ ਕਹਿਣਾ ਚਾਹੁੰਦਾ ਕਿ ਬਟਾਲਾ ਸ਼ਹਿਰ ਦੇ ਵਾਸੀ ਅਗਰ ਕਿਤੇ ਘਰ ਤੋਂ ਜ਼ਰੂਰੀ ਕੰਮ ਹੈ ਤੇ ਤਾਂ ਹੀ ਨਿਕਲੋ, ਨਹੀਂ ਤੇ ਤੁਸੀਂ ਧੁੰਦ ਦਾ ਕਹਿਰ ਦੇਖ ਸਕਦੇ ਹੋ। ਆਪਣੀਆਂ ਗੱਡੀਆਂ ਦੇ ਅੱਗੇ ਤੁਸੀਂ ਲਾਈਟਾਂ ਪੀਲੇ ਰੰਗ ਦੀਆਂ ਜ਼ਰੂਰ ਲਗਾਓ ਕਿ ਧੁੰਦ ਨੂੰ ਕੱਟ ਸਕੀਏ ਤੇ ਘਰ ਤੋਂ ਬਿਨਾਂ ਕੰਮ ਤੋਂ ਨਾ ਨਿਕਲੀਏ ਸਵੇਰੇ ਸਵੇਰੇ। ਆਓ ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸਹਿਯੋਗੀ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।
India crime news, जुल्म के खिलाफ जंग। आप देख रहे हैं India crime news.